ਤਸਵੀਰਾਂ ਤੁਹਾਡੇ ਨਾਲ chabbewal ਦੇ ਮੁੱਖ ਬਾਜ਼ਾਰ ਦੀਆਂ ਸਾਂਝੀਆਂ ਕਰ ਰਿਹਾ ਕਿ ਜਿੱਥੇ ਕਿ ਬੀਤੀ ਦੇਰ ਰਾਤ ਚੋਰਾਂ ਵੱਲੋਂ ਇੱਕ ਕ੍ਰਿਸ਼ਨਾ jeweller ਜੱਲੋਵਾਲ ਵਾਲਿਆਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਤੇ CCTV ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੇ CCTV ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਤਿੰਨ ਚੋਰ ਹੈ ਜਿਹੜੇ ਉਹ ਦੁਕਾਨ ਦੇ ਬਾਹਰ ਨਜ਼ਰ ਆ ਰਹੇ ਨੇ, ਜਿਨ੍ਹਾਂ ਵੱਲੋਂ ਸ਼ਟਰ ਦੇ ਤਾਲੇ ਭਾਵ ਕਿ ਜਿੰਦੇ ਭੰਨੇ ਜਾਂਦੇ ਨੇ। ਤਾਂ ਜਿੰਦਿਆਂ ਨੂੰ ਭੰਨਣ ਤੋਂ ਬਾਅਦ ਜਦੋਂ ਚੋਰ ਅੰਦਰ ਦਾਖਲ ਹੁੰਦੇ ਨੇ ਤਾਂ ਉਹਨਾਂ ਵੱਲੋਂ ਦੁਕਾਨ ਦੀ ਕਾਫੀ ਜ਼ਿਆਦਾ ਫਰੋਲਾ ਫਰਾਲੀ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਇਸ ਬਾਬਤ ਦੁਕਾਨ ਮਾਲਕਾਂ ਨੂੰ ਉਸ ਵਕਤ ਪਤਾ ਲੱਗਦਾ ਹੈ ਜਦੋਂ ਸਵੇਰੇ 7 ਵਜੇ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਆਉਂਦਾ ਹੈ, ਜਿਸ ਤੋਂ ਤੁਰੰਤ ਬਾਅਦ ਉਹ ਮੌਕੇ ਤੇ ਪਹੁੰਚਦੇ ਨੇ। ਤਾਂ ਜਦੋਂ ਉਹਨਾਂ ਵੱਲੋਂ ਦੁਕਾਨ ਦਾ ਸ਼ਟਰ ਖੋਲ੍ਹਿਆ ਜਾਂਦਾ ਹੈ ਤੇ ਦੁਕਾਨ ਦਾ ਜਿਹੜਾ ਇਹ ਮੁੱਖ ਜਿਹੜਾ ਦਰਵਾਜ਼ਾ ਹੁੰਦਾ ਹੈ, ਕੱਚ ਦਾ ਦਰਵਾਜ਼ਾ ਹੁੰਦਾ ਹੈ, ਉਹ ਪੂਰੀ ਤਰ੍ਹਾਂ ਦੇ ਨਾਲ ਟੁੱਟ ਕੇ ਚਕਨਾਚੂਰ ਹੋਇਆ ਹੁੰਦਾ ਹੈ ਤੇ ਦੁਕਾਨ ਦਾ ਸਮਾਨ ਹੈ ਜਿਹੜਾ ਉਹ ਵੀ ਖਿਲਰਿਆ ਹੋਇਆ ਹੁੰਦਾ ਹੈ। ਹਾਲਾਂਕਿ ਦੁਕਾਨ ਮਾਲਕਾਂ ਦੇ ਦੱਸਣ ਮੁਤਾਬਕ ਅਜੇ ਤੱਕ ਉਹਨਾਂ ਨੂੰ ਵੀ ਨੁਕਸਾਨ ਬਾਰੇ ਕੁਝ ਜਾਣਕਾਰੀ ਅਜੇ ਨਹੀਂ ਪਤਾ ਲੱਗ ਸਕੀ ਹੈ, ਕਿਉਂਕਿ ਅਜੇ ਇਸ ਬਾਰੇ ਉਹ ਪੂਰੀ ਤਰ੍ਹਾਂ ਦੇ ਨਾਲ ਪੜਤਾਲ ਕਰ ਰਹੇ ਨੇ ਤੇ ਪੜਤਾਲ ਤੋਂ ਬਾਅਦ ਹੀ ਉਹ ਕੁਝ ਕਹਿ ਸਕਣਗੇ। ਤੇ ਜਿਵੇਂ ਹੀ ਥਾਣਾ chabbewal ਦੀ police ਨੂੰ ਇਸ ਦੀ ਸੂਚਨਾ ਮਿਲਦੀ ਹੈ ਤਾਂ police ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਨੇ, ਜਿਨ੍ਹਾਂ ਵੱਲੋਂ ਵੱਖ-ਵੱਖ ਪਹਿਲੂਆਂ ਨੂੰ ਆਧਾਰ ਬਣਾ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸਾਰੇ ਮਾਮਲੇ ਤੇ ਬੋਲਦਿਆਂ ਥਾਣਾ chabbewal ਦੇ SHO Harish Kumar ਦਾ ਕਹਿਣਾ ਕਿ police ਵੱਲੋਂ ਦੇ ਮਾਮਲੇ ਦੀ ਜਿਹੜੀ ਉਹ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ chabbewal ਦੇ ਵਿੱਚ ਚੋਰਾਂ ਵੱਲੋਂ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਹਾਲਾਂਕਿ ਅਜੇ ਤੱਕ ਨੁਕਸਾਨ ਕਿੰਨਾ ਹੋਇਆ ਇਸ ਬਾਬਤ ਉਹਨਾਂ ਨੂੰ ਵੀ ਅਜੇ ਜਾਣਕਾਰੀ ਜਿਹੜੀ ਉਹ ਨਹੀਂ ਮਿਲ ਸਕੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ chabbewal police ਵੱਲੋਂ ਜਲਦ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਮਨਮੋਹਿਤ ਵਰਮਾ ਹੈ ਜੀ।
ਹਾਂਜੀ,
ਸਾਡੀ ਦੁਕਾਨ ਹੈ ਕ੍ਰਿਸ਼ਨਾ ਜਵੈਲਰਸ, ਸੁਨਿਆਰੇ ਦੀ ਦੁਕਾਨ ਹੈ। ਰਾਤੀ ਕੋਈ 12 ਤੋਂ 1 ਵਜੇ ਦੇ ਦਰਮਿਆਨ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਆ ਕੇ ਸ਼ਟਰ ਦੇ ਲੋਕਾਂ ਨੂੰ ਤੋੜਿਆ ਗਿਆ ਹੈ ਤੇ ਸਾਡੇ ਜਿਹੜਾ ਕੱਚ ਦਾ ਸ਼ੀਸ਼ਾ ਲੱਗਾ ਉਹਨੂੰ ਤੋੜ ਕੇ ਦੁਕਾਨ ਦੇ ਅੰਦਰ ਦਾਖਲ ਹੋ ਕੇ ਤੇ ਕਾਫੀ ਤਰ੍ਹਾਂ ਦਾ ਸਮਾਨ ਜਿਹੜਾ ਸਾਡਾ ਚੁੱਕਿਆ ਗਿਆ ਆ। ਤੇ ਹਜੇ ਤੱਕ ਨੁਕਸਾਨ ਦਾ ਕੋਈ ਅਨੁਮਾਨ ਤਾਂ ਨਹੀਂ ਲਗਾਇਆ, ਬਾਕੀ ਜੋ ਸਮਾਨ ਨੂੰ ਦੇਖ ਕੇ ਪਤਾ ਲਗਾਊਗਾ ਜੀ ਵੀ ਕਿੰਨਾ ਕੁ ਨੁਕਸਾਨ ਹੋਇਆ ਹੈ।
police ਆਈ ਹੈ ਜੀ ਮੌਕੇ 'ਤੇ?
ਹਾਂਜੀ, ਮੌਕੇ 'ਤੇ police ਆਈ ਹੈ ਜੀ ਫੋਨ ਕਰਨ 'ਤੇ, ਤੇ ਸੁਬਾਹ ਸਾਨੂੰ 7 ਕੁ ਵਜੇ ਦੇ ਦਰਮਿਆਨ ਪਤਾ ਲੱਗਾ ਹੈ ਵੀ ਜਿੰਦੇ ਖੁੱਲ੍ਹੇ ਹੋਏ ਨੇ।
ਇੱਥੇ ਚੌਂਕੀਦਾਰ ਵੀ ਹੈ ਕੋਈ chabbewal ਦੇ ਵਿੱਚ?
ਤੇ ਨਹੀਂ ਜੀ, ਚੌਂਕੀਦਾਰ ਤਾਂ ਕੋਈ ਹੈ ਨਹੀਂ ਗਾ, ਨਹੀਂ ਤਾਂ ਇਹ ਕੰਮ ਨਾ ਹੁੰਦਾ ਜੀ। ਅਗਰ ਜੇਕਰ ਚੌਂਕੀਦਾਰ ਹੁੰਦਾ ਇੱਥੇ ਤਾਂ ਨਿਗਰਾਨੀ ਹੋਣੀ ਸੀ। ਇੱਕ ਲਗਭਗ ਕੋਈ ਅੱਧੇ ਪੌਣੇ ਘੰਟੇ ਦਰਮਿਆਨ ਉਹਨਾਂ ਨੇ ਇਹ ਕੰਮ ਕੀਤਾ ਆ, ਤਿੰਨ ਜਾਣੇ ਸੀ ਉਹ। ਤੇ ਜੇਕਰ ਚੌਂਕੀਦਾਰ ਹੁੰਦਾ ਤਾਂ ਕੋਈ ਨਾ ਕੋਈ ਡਰ ਤਾਂ ਹੁੰਦਾ ਉਹਨਾਂ ਨੂੰ।
ਅਤੇ video ਆਈ CCTV ਦੇ ਵਿੱਚ ਕੋਈ ਉਹਨਾਂ ਦੀ ਚੋਰਾਂ ਦੀ?
ਹਾਂਜੀ, ਉਹਨਾਂ ਦੇ ਮੂੰਹ ਕਵਰ ਕੀਤੇ ਹੋਏ ਜੀ, ਤਿੰਨ ਜਾਣੇ ਆ ਉਹ, ਤੇ ਬਾਕੀ police ਜਾਂਚ ਕਰ ਰਹੀ ਹੈ ਜੀ, ਜਿੱਦਾਂ ਵੀ ਹੋਊਗਾ ਅਗਲੀ ਕਾਰਵਾਈ ਕਰੂਗੀ।
ਅੱਜ ਸਵੇਰੇ ਸਾਨੂੰ ਫੋਨ ਆਇਆ ਸੀਗਾ 8:30 ਵਜੇ ਵੀ ਜਿਹੜਾ ਬਾਜ਼ਾਰ ਹੈਗਾ chabbewal, ਇੱਥੇ ਦੋ ਦੁਕਾਨਾਂ ਦੇ ਤਾਲੇ ਟੁੱਟੇ ਆ। ਇੱਕ ਹੈਗਾ ਕ੍ਰਿਸ਼ਨਾ jeweller ਤੇ ਦੂਜਾ ਹੈ ਮਨੀਸ਼ ਜੈਨ ਦੀ। ਜਦੋਂ ਅਸੀਂ ਕ੍ਰਿਸ਼ਨਾ jeweller ਦੀ ਦੁਕਾਨ ਤੇ ਪਹੁੰਚੇ ਆ ਉਹ ਸ਼ਟਰ ਚੱਕ ਕੇ ਚੱਕਿਆ ਹੋਇਆ ਸੀਗਾ ਤੇ ਉਹਦਾ ਸ਼ੀਸ਼ਾ ਦੁਕਾਨ ਦਾ ਟੁੱਟਿਆ ਹੋਇਆ ਸੀ। ਉਹਨਾਂ ਫੋਲਾ ਫਰਾਲੀ ਕੀਤੀ ਸੀ, cctv ਕੈਮਰੇ ਦੇਖੇ ਆ, ਕੁਝ ਤਿੰਨ ਬੰਦੇ ਆਉਂਦੇ ਆ ਨੌਜਵਾਨ, ਮੂੰਹ ਬੰਨੇ ਹੋਏ ਸੀ ਉਹਨਾਂ ਨੇ। ਉਹ ਮਾਲਕ ਵੀ ਮੌਕੇ ਤੇ ਪਹੁੰਚ ਗਿਆ ਸੀਗਾ। ਮਾਲਕ ਨੇ ਦੱਸਿਆ ਵੀ ਜਿਹੜਾ ਸਾਡਾ ਜੋ ਨੁਕਸਾਨ ਹੋਇਆ ਤਾਂ ਦੱਸਦੇ ਆ ਬਾਅਦ ਚ, ਜਿੱਦਾਂ ਉਹ ਜੋ ਨੁਕਸਾਨ ਜੋ ਦੱਸੂਗਾ ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਵੇਗੀ।
ਤੇ ਜਿਹੜੀ ਸਰ ਦੂਸਰੀ ਦੁਕਾਨ ਹੈ?
ਦੂਸਰੀ ਗੱਲ ਜੇ ਬਾਅਦ 'ਚ ਪਹੁੰਚੇ ਆ, ਉਹਦਾ ਵੀ ਉਹੀ ਦੱਸਦਾ ਵੀ ਸਾਡੇ ਵੀ ਤਾਲੇ ਟੁੱਟੇ ਹੈਗੇ ਆ, ਫੋਲਾ ਫਰਾਲੀ ਕੀਤੀ ਆ। ਉਹ ਕਹਿੰਦੇ ਸਾਰਾ ਕੁਝ ਜੋ ਨੁਕਸਾਨ ਸਾਡਾ ਹੋਇਆ ਦੇਖ ਕੇ ਦੱਸਾਂਗੇ, ਉਸ ਹਿਸਾਬ ਨਾਲ ਕਾਰਵਾਈ ਕਰ ਦਵਾਂਗੇ।
Inspiring innovation, GNA University. Inspiring.